ਅਰੇ ਇਹਨਾਂ ਨੂੰ ਮੋਟਰਸਾਈਕਲ ਵਧੀਆ ਮਿਲ ਗਏ। ਚਾਹ ਦਾ ਆਨੰਦ ਮਾਣਦੇ ਹੋਏ ਬਾਈ। ਮੋਟਰਸਾਈਕਲ 'ਤੇ ਠੰਡ ਲੱਗਦੀ ਨਹੀਂ, ਉਹ ਇੱਥੇ ਨਹੀਂ ਲੱਗਦੀ ਹੈਗੀ ਇੰਨੀ। ਨੋਰਮਲ ਜਿਹੇ ਆ ਬਈ, ਐਨ ਓਕੇ। ਤੇ ਇੱਥੇ ਕਿੰਨਾ ਇਕੱਠ ਹੋਇਆ ਹੋਇਆ।
ਬੈਕ ਕੈਮਰੇ ਤੇ ਦਿਖਾਉਣਾ ਵੀ ਬਰਫ਼ ਦਾ।
ਬਰਫ਼ ਤਾਂ ਹੁਣ ਬਰਫ਼ ਹੀ ਬਰਫ਼ ਦਿਖਾ ਰਿਹਾ ਇਹਨਾਂ ਨੂੰ। ਕੋਈ ਨਹੀਂ, ਕੋਈ ਨਹੀਂ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਲੋ ਜੀ ਬਾਈ, ਅੱਜ ਦੂਜਾ ਦਿਨ ਹੋ ਗਿਆ ਇੱਧਰ। ਕੱਲ੍ਹ ਆਏ ਸੀ ਮਨਾਲੀ ਤੇ ਹੁਣ ਅੱਗੇ ਕਿਤੇ ਜਾਣਾ ਹੈ, ਦੇਖਦੇ ਹਾਂ ਕਿੱਧਰ ਜਾਣਾ ਹੈ। ਇਹਨਾਂ ਨੂੰ ਪੁੱਛਣਾ, ਕਹਿੰਦੇ ਅੱਗੇ ਚੱਲਦੇ ਹਾਂ। ਤੇ ਹੋ ਗਏ ਰੈਡੀ ਸਾਰੇ। ਤੇ ਮੈਂ ਇੱਧਰ ਮਾੜਾ ਛੱਤ ਤੋਂ ਬਾਹਰ ਆ ਕੇ ਦੇਖਿਆ ਤੇ ਵਿਊ ਬੜਾ ਘੈਂਟ ਆ ਬਾਈ। ਇੰਨਾ ਵਧੀਆ ਹੋਇਆ ਵਾ ਮੌਸਮ, ਧੁੱਪ ਦੀ, ਰਾਤ ਮੀਂਹ ਵੀ ਪਿਆ ਇੱਥੇ। ਤੇ ਆਹ ਬੰਨ੍ਹੀਆਂ ਪੱਗਾਂ ਪੁੱਗਾਂ ਮੁੰਡਿਆਂ ਨੇ, ਬਾਹਰ ਆ ਗਏ। ਹੋ ਗਏ ਰੈਡੀ?
ਵਧੀਆ ਬਾਈ।
ਹੈਂ?
ਹਾਂ, ਰੈਡੀ ਹੈ। ਚੱਲੀਏ?
ਹਾਂ ਹਾਂ, ਦੇਖੋ ਬਾਈ, ਆ ਜਗਦੀਪ ਵਾਲੀ ਪੱਗ ਰੱਖ ਲਈ ਬਾਈ। ਸ਼ੀਸ਼ਾ ਹੈ ਨਹੀਂ ਤਾਂ ਸ਼ੀਸ਼ਾ ਛੋਟਾ ਜਿਹਾ ਤਾਂ। ਹਾਂ, ਨਹੀਂ ਨਹੀਂ, ਤੈਂ ਨਹੀਂ ਬਿਨਾਂ ਸ਼ੀਸ਼ੇ ਤੇ ਬੰਨ੍ਹੀ। ਉਹ ਸ਼ੀਸ਼ਾ ਠੀਕ ਨਹੀਂ ਤਾਂ ਚਾਹੇ ਛੋਟਾ ਮੋਟਾ ਕੰਮ ਤਾਂ ਸਾਰ ਗਿਆ। ਤੇ ਮੈਂ ਕਿਹਾ ਭਾਈ ਰੱਖ ਦੇ। ਤੇ ਆਹ ਦੇਖੋ ਵਿਊ ਬਾਈ। ਆਹ ਸਾਡਾ ਰੂਮ ਤਾਂ ਇੱਧਰ ਇੱਕਣ ਦੇ ਉਹ ਹੈ ਹੋਟਲ ਇਹ। ਤੇ ਉਹ ਦੇਖੋ ਬਰਫ਼ ਪਈ ਹੋਈ। ਇੱਕ ਉਹ ਪਈ ਹੋਈ ਇੱਧਰ। ਤੇ ਹੁਣ ਬਾਕੀ ਦੇਖਦੇ ਆ ਕਿੱਥੇ ਜਾਂਦੇ ਆ ਬਾਈ। ਲੋ ਜੀ ਬਾਈ, ਪਾਤੇ ਚਾਲੇ ਹੁਣ ਅੱਗੇ ਨੂੰ। ਦੇਖਦੇ ਆ ਹੁਣ ਇਹ ਕਿੱਥੇ ਕਹਿੰਦੇ ਆ। ਰਸਤੇ 'ਚ ਕਹਿੰਦੇ ਵੀ ਅੱਗੇ ਵੀ ਹੁਣ ਤਾਂ ਵਿਊ ਅੱਗੇ ਆਉਣੇ ਆ ਕਹਿੰਦਾ। ਹੁਣ ਦੇਖਦੇ ਆ।
ਗੁਰਦੀਪ ਨੂੰ ਪਤਾ ਬਾਈ,
ਗੁਰਦੀਪ ਨੂੰ ਪਤਾ, ਅਸੀਂ ਮਨਾਲੀ ਤੱਕ ਹੀ ਆਏ ਆ। ਹਾਂ। ਗੁਰਦੀਪ ਅੱਗੇ ਜਾਏ ਆ। ਕ੍ਰਿਸ਼ਨ ਅੱਜ ਥੋੜਾ ਜਿਹਾ ਠੀਕ ਹੈ, ਥੋੜਾ ਜਿਹਾ ਹੀ ਠੀਕ ਹੈ। ਠੀਕ ਹੈ।
ਤੂੰ ਢਿੱਲਾ ਪੈ ਗਿਆ ਨਾ ਸਵੇਰੇ।
ਅੱਜ ਮੇਰਾ, ਹਾਂ, ਅੱਜ ਮੇਰਾ ਸਰੀਰ ਥੋੜਾ ਹੋ ਗਿਆ ਤਾਂ।
ਤੂੰ ਲੱਗ ਗਿਆ ਮੇਰਾ ਕੰਮ ਕਰਨ।
ਹਾਂ, ਉਹ ਪਤਾ ਹੋ ਜਾਂਦਾ ਹੈ। ਵੈਸੇ ਹੁਣ ਠੀਕ ਆ।
ਨਹੀਂ, ਇਹ ਜਿਹੜਾ ਆਪਾਂ ਨੇ ਜਾਣਾ ਜਿੱਥੇ ਸਲਾਂਗ ਵੈਲੀ ਦੇ ਅੱਗੇ ਆ।
ਸੋਲਾਂਗ ਵੈਲੀ ਦੇ ਅੱਗੇ।
ਅੱਛਾ।
ਓਕੇ, ਸਲਾਂਗ ਵੈਲੀ ਤੱਕ ਤਾਂ ਪਤਾ ਲੱਗ ਗਿਆ ਬਾਈ, ਅੱਗੇ ਹਲੇ ਪਤਾ ਨਹੀਂ।
ਸਲਾਂਗ ਵੈਲੀ ਦੇ ਅੱਗੇ।
ਸੋਲਾਂਗ ਵੈਲੀ ਵੀ ਬਹੁਤ ਸੋਹਣੀ ਆ, ਵਧੀਆ।
ਹਾਂ, ਵਧੀਆ ਹੈ ਨਾ।
ਹਾਂਜੀ।
ਬਰਫ਼ ਬੁਰਫ਼।
ਲੋ ਵੀ ਮਨਾਲੀ 'ਚ ਫਸ ਗਏ ਇੱਥੇ ਹਲੇ ਸ਼ੁਰੂਆਤ 'ਚ। ਚੜ੍ਹਾਈ ਹਲੇ ਚੜ੍ਹੇ ਨਹੀਂ ਕੋਈ ਵੀ। ਟ੍ਰੈਫਿਕ ਦੇਖੋ ਯਾਰ ਹਲੇ ਤਾਂ, ਪਰ ਹਾਂ ਹੁਣ ਛੁੱਟੀਆਂ ਹੋ ਗਈਆਂ, ਪਰ ਪੰਜਾਬ 'ਚ ਹੋਈਆਂ, ਹੋਰ ਪਾਸੇ ਤਾਂ ਨਹੀਂ ਹੋਈਆਂ ਯਾਰ।
ਸਾਰੀਆਂ ਸਟੇਟਾਂ 'ਚ
ਹੋ ਗਿਆ। ਹਾਂਜੀ। ਤਾਂ ਆਈ ਆ ਬਈ, ਦੇਖੋ ਕਿਵੇਂ ਲੱਗੀਆਂ ਹੋਈਆਂ ਲਾਈਨਾਂ। ਉਹ ਚਮਕਦੇ ਆ ਬਰਫ਼ ਵਾਲੇ ਪਹਾੜ।
ਬਹੁਤ ਦੂਰ ਆ।
ਹੈਂ? ਕੋਈ ਨੀ, ਨੇੜੇ ਲਿਆ ਦਿੰਦੇ ਆ।
ਉਹਦੇ ਪਰ, ਸੌਰੀ, ਕਿਹੜੇ ਪਰ?
ਰੋਹਤਾਂਗ ਹੀ।
ਨੇੜੇ ਲਿਆ ਦਈਏ।
ਹਾਂ।
ਕਿੰਨਾ ਸੋਹਣਾ ਲੱਗਦਾ ਯਾਰ। ਕਾਲੇ ਦੇਖ ਜਿਵੇਂ ਸੀਨਰੀ ਹੁੰਦੀ ਹੈ।
ਵਾਹ ਜੀ ਵਾਹ, ਹਾਂ ਘੈਂਟ ਚੀਜ਼ ਬਣੀ ਹੋਈ ਆ।
ਦੇਖ ਇੱਧਰ ਜਿਵੇਂ ਸੀਨਰੀ ਹੁੰਦੀ।
ਲੋ ਬਾਈ, ਪਲਾਨ ਬਦਲ ਗਿਆ।
ਹਾਂ ਹਾਂ, ਬਣ ਗਈ ਗੱਲ।
ਇਹ ਕਹਿੰਦੇ ਵੀ ਟ੍ਰੈਫਿਕ ਬਹੁਤ ਆ ਬਾਈ, ਇੱਥੇ ਤੇ ਜਾਮ ਲੱਗਿਆ ਹੋਇਆ ਤਾਂ।
ਅਟਲ ਟਨਲ ਤੱਕ ਜਾਵੇ ਜਾਮ।
ਇਹ ਕਹਿੰਦੇ ਵੀ ਐ ਤਾਂ ਬਹੁਤ ਟਾਈਮ ਲੱਗ ਜਾਣਾ, ਆਪਾਂ ਨਾ ਫਿਰ ਇੱਥੇ ਮੋਟਰਸਾਈਕਲ ਲੈ ਲੇ।
ਦੋਏ ਬੋਲਟ ਆ।
ਦੋਏ ਬੁਲਟ ਆ, ਆਹ ਲੱਤੇ ਆ ਬਾਈ, ਮੋਟਰਸਾਈਕਲ ਦੋਨੋਂ ਲੈ ਲੇ ਤੇ ਗੱਡੀ ਆਪਾਂ ਸਾਈਡ ਪਰ ਲਾਤੇ ਆ ਤੇ ਬਾਕੀ ਹੁਣ ਇਹਨਾਂ ਪਰ ਚੱਲਦੇ ਆ।
ਫੜੀ ਵਾਲਾ
ਆ ਜੈਕਟਾਂ ਪਾ ਲਈਆਂ ਹੁਣ ਉੱਪਰ ਨੂੰ। ਹਾਂ ਚੈੱਕ, ਕਿਆ ਹਾਲ ਹੈ?
ਕਿਆ ਨਹੀਂ ਮਿਲਣੀ ਆ।
Okay okay, thank you by, thank you by. Blog ਦੇਖਦਾ ਮੈਂ, ਕਹਿੰਦਾ ਗੱਡੀ ਵਾਲਾ ਕਹਿੰਦਾ। ਤੇ ਹਾਂਜੀ ਬਾਈ ਜਗਦੀਪ ਸਿੰਘ, ਮੈਂ ਤੇਰੇ ਨਾਲੇ ਬਹਿਣਾ।
ਮੇਰੇ ਨਾਲ ਨਹੀਂ ਬੈਠਣਾ।
ਹਾਂ, ਆ ਬਾਈ ਆਪਣਾ ਵੀਡੀਓ ਦੇਖਦਾ, ਉਹ ਵੀਡੀਓ ਦੇਖਦਾ ਬਾਈ ਆਪਣੀ, ਕਹਿੰਦਾ ਮੈਂ ਹੁਣੇ ਤੁਹਾਡੀ ਵੀਡੀਓ ਦੇਖਦਾ। ਸਟਾਰਟ ਕਰ ਲਿਆ। ਹਾਂ ਲਓ ਬਾਈ, ਹੋ ਗਏ ਕੈਮ। ਵੀਡੀਓ ਤੇ ਬਣਾ ਲਓ ਬਾਈ। ਉਹ ਇਸਕਾ ਨੰਬਰ ਹੈ ਕਾ ਦੋਨੋਂ ਲੈ
ਸਾਲਾ ਨਹੀਂ ਬਾਈ ਪਛਾਣ ਹੁੰਦਾ ਹੈਗਾ।
ਹੋ ਗਏ ਬਾਈ ਰੈਡੀ ਤੇ ਚੱਲ ਪਏ। ਇੱਧਰ ਹੈ ਵੀ ਜਗਤ ਪਾਲੀ ਤੇ ਇੱਧਰ ਓਕੇ। ਹੈਲਮਟ ਲੈ ਬਾਈ ਜੀ, ਹੈਲਮਟ।
ਲੈ ਲੈਣਾ।
ਹਾਂ ਤੇ ਬਾਕੀ ਇਹਨਾਂ ਨੇ ਆ ਲੈ ਲਿਆ ਆਪਾਂ।
ਭਾਈ ਪਾਵਾਂ ਗੇਰ ਉਹ ਵਾਲੇ
ਆਹ ਉਹ ਬਾਈ ਇਹਦਾ ਟਾਇਰ ਥੋੜਾ ਗੰਜਾ ਜਿਹਾ ਏ, ਚੱਲੇਗਾ ਨਹੀਂ, ਦੇਖ ਲਈ। ਹਾਂ ਓਏ ਲੈ ਬਈ ਯਾਰ ਚੱਲ ਪਏ।
ਚੰਗਾ ਬਾਈ,
ਅਸੀਂ ਦੇਖਦੇ ਇਹਨੂੰ ਸਟਾਰਟ ਤਾਂ ਕਰਦੇ।
ਚੱਲ ਕਰ ਸਟਾਰਟ ਹੁਣ।
ਚੱਲ ਬਈ। ਲੋ ਬਾਈ, ਮੋਟਰਸਾਈਕਲਾਂ ਤੇ ਜਾ ਰਹੇ ਹਾਂ, ਹਲੇ ਥੋੜਾ ਜਿਹਾ ਹੀ ਅੱਗੇ ਆਏ ਆ। ਤੇਲ ਤੂਲ ਪਵਾਇਆ ਤੇ ਵਿਊ ਦੇਖੋ ਬਾਈ ਮੋਟਰਸਾਈਕਲਾਂ ਦਾ, ਨਜ਼ਾਰਾ ਮੋਟਰਸਾਈਕਲਾਂ ਦਾ ਹੀ ਹੈ ਬਾਈ। ਤੇ ਫੋਟੋ ਸ਼ੂਟ ਕਰਨ ਲੱਗਿਆ, ਦੇਖੋ ਕਿਆ ਘੈਂਟ ਪਹਾੜੀਆਂ ਆਹ ਦੇਖਣ ਲੱਗ ਗਈ ਬਰਫ਼ ਬਾਈ। ਹਲੇ ਥੋੜਾ ਜਿਹਾ ਅੱਗੇ ਆਏ ਆ। ਲੈ ਸ਼ੋ ਫੋਟੋ ਸ਼ੂਟ ਹੋ ਰਿਹਾ ਬਾਈ, ਫੋਟੋ ਸ਼ੂਟ। ਮੋਟਰਸਾਈਕਲ ਦਾ ਸਵਾਦ ਮੋਟਰਸਾਈਕਲ ਦਾ ਹੀ ਹੈ, ਨਜ਼ਾਰਾ ਹੈ। ਠੀਕ ਨਾ? ਔਰ ਮੋਟਰਸਾਈਕਲ ਵੀ ਬੋਲਟ। ਇਹ ਪਿੱਛੇ ਆ ਗਿਆ ਬਾਈ ਜਗਦੀਪ ਸਿੰਘ। ਲੈ ਜਗਦੀਪ ਸਿੰਘ, ਆਰਾਮ ਤੇ ਚੱਲੋ ਬਾਈ, ਨਜ਼ਾਰੇ ਲੈਂਦੇ।
ਬੁਲਟਾਂ ਦਾ ਹੈ ਨਜ਼ਾਰਾ ਗੱਡੀ ਹੈ। ਗੱਡੀ 'ਚ ਤਾਂ ਬੰਦਾ ਬੰਦਾ ਹੀ ਹੋ ਕੇ ਬਹਿ ਜਾਣਾ ਆਪਾਂ ਨੇ।
ਵਾਹ ਜੀ ਵਾਹ, ਐ ਨਜ਼ਾਰੇ। ਆਹ ਦੇਖੋ ਬਾਈ, ਕਿਵੇਂ ਪਾਰ ਕਰਦੇ ਆ ਉਧਰ ਇੱਧਰ, ਇੱਥੇ ਤੇ ਚੜ੍ਹਦੇ ਆ। ਆਹ ਛਾਲ ਵਾਲਾ ਆ ਗਿਆ। ਆਹ ਵਿਊ ਆਪਾਂ ਨੂੰ ਕਿੱਥੇ ਦਿਖਣੇ ਤੇ ਗੱਡੀ ਦੇ ਅੰਦਰ। ਮੋਟਰਸਾਈਕਲ ਤੇ ਬਾਈ ਆਵਾਜ਼ ਥੋੜੀ ਜਿਹੀ ਹਵਾ ਦੀ ਜ਼ਰੂਰ ਆਊਗੀ ਕਿ ਮੋਟਰਸਾਈਕਲ ਚੱਲਦੇ 'ਚ ਬਣਾ ਰਹੇ ਆ, ਪਰ ਦੇਖੀ ਜਾਓ ਬਾਈ ਵਿਊ ਨਾਲ ਦੀ ਨਾਲ ਤੁਹਾਨੂੰ ਦਿਖਾਈ ਜਾਣਾ। ਉਹ ਪਹਿਲਾ ਕੰਮ ਬਾਈ, ਨਜ਼ਾਰਾ ਏ।
ਸਲਾਂਗ ਵੈਲੀ ਆ ਗਏ ਕਾਲੇ ਭਾਈ।
ਸਲਾਂਗ ਵੈਲੀ, ਵਾਹ ਜੀ ਵਾਹ। ਆਹਾ, ਇੱਥੇ ਨਜ਼ਾਰੇ ਲੈਣੇ ਓਏ। ਇਹਨੂੰ ਬਿਠਾਉਣਾ ਕ੍ਰਿਸ਼ਨ ਨੂੰ। ਸਲਾਂਗ ਵੈਲੀ ਆ ਗਏ ਬਾਈ। ਉਹ ਅੱਗੇ ਗੱਡੀ ਹੈ ਵੀਰੇ, ਗੱਡੀ ਰੋਕ ਕੇ। ਵਾਹ ਜੀ ਵਾਹ, ਸਲਾਂਗ ਵੈਲੀ ਪਹੁੰਚ ਗਏ। ਹਾਂਜੀ,
ਮੋਟਰਸਾਈਕਲ ਦਾ ਨਜ਼ਾਰਾ ਹੀ ਦੇ ਵਾਲੀ।
ਮੋਟਰਸਾਈਕਲ ਦਾ ਹੀ ਆ ਬਾਈ, ਇਹ ਗੱਡੀ 'ਚ ਨਹੀਂ ਆਉਣਾ ਦਾ ਨਜ਼ਾਰਾ ਹੈ। ਮੈਨੂੰ ਇਹਦਾ ਡਰ ਲੱਗਦਾ ਪਿਛਲੇ ਬੰਦੇ ਨੂੰ। ਓ ਬਾਈ, ਕਿਆ ਚੀਜ਼ ਹੈ ਯਾਰ। ਭਾਈ ਨਜ਼ਾਰੇ ਲੈਂਦੇ ਜਾ ਰਹੇ ਹੈ। ਅਰੇ ਇਹਨਾਂ ਨੂੰ ਮੋਟਰਸਾਈਕਲ ਤੇ ਵਧੀਆ ਮਿਲ ਗਏ। ਕ੍ਰਿਸ਼ਨ ਖਿੱਚਦਾ ਹੀ ਬਹੁਤ ਆ, ਜਿਵੇਂ ਰੋਜ਼ੇ ਪਹਾੜਾਂ 'ਚ ਚਲਾਉਂਦਾ ਹੁੰਦਾ ਹੈ। ਕ੍ਰਿਸ਼ਨਾ, ਐਨੀ ਟ੍ਰੇਨਿੰਗ।
ਉਹ ਉੱਚੇ ਪਹਾੜ ਭੱਜਦੇ, ਕਿਆ ਘੈਂਟ ਬਾਈ ਨਜ਼ਾਰਾ ਏ। ਵੀਊ ਬਹੁਤ ਘੈਂਟ ਆ ਵੀਰੇ। ਉਹ ਬਰਫ਼ ਪਿਘਲਦੀ, ਪਾਣੀ ਜਾ ਰਿਹਾ ਥੱਲੇ। ਲੋ ਬਾਈ, ਉਹ ਉਚਾਈ ਤੇ ਆ ਕੇ ਜਗਦੀਪ ਨੇ ਖਿੱਚਿਆ ਪਿਆ ਪੂਰਾ। ਚਲੋ ਵੀਰਾ ਜੀ।
ਨਾ ਨਾ, ਔਰ ਉਹ ਚੱਲ ਫੋਟੋ ਨਹੀਂ ਮਾੜੀ। ਉੱਪਰ ਨੂੰ ਫੜਾ ਦੇ ਪਹਿਲਾਂ ਆਪਣੀ, ਖਿੱਚ ਲੈ, ਦੋਨਾਂ ਦੇ ਬੈਠੇ ਵਿੱਚ ਮੇਰੀ। ਕਾਲੇ ਕਾਕੇ, 8 ਕਿਲੋਮੀਟਰ ਹੈ ਟਨਲ ਇਹ।
ਲੋ ਬਾਈ, ਗੁਰਦੀਪ ਸਿੰਘ ਚੇਂਜ ਹੋ ਗਏ, ਹੁਣ ਡਰਾਈਵਰ ਚੇਂਜ ਹੋ ਗਿਆ। ਇੱਧਰ ਮੈਨੂੰ ਫੜਾ ਦਿਆ ਇਹਨੇ, ਕਹਿੰਦਾ ਚਲਾ।
ਹੁਣ ਆਪਾਂ
ਵਧੀਆ।
ਚਾय ਕੌਫੀ ਚਾय
ਲੋ ਜੀ ਬਾਈ, ਟਨਲ ਟੱਪ ਕੇ ਆਏ ਆ 8 ਕਿਲੋਮੀਟਰ, 8 ਕਿਲੋਮੀਟਰ
ਪਾਣੀ ਹੈਗਾ। 8 ਕਿਲੋਮੀਟਰ ਟਨਲ ਆ।
ਪਿੱਛੇ ਬਿਲਕੁਲ ਆਪਣੇ ਤੇ ਦੂਜੀ ਸਾਈਡ ਨਿਕਲ ਕੇ ਵਿਊ ਚੈੱਕ ਕਰੋ। ਉਹ ਬਰਫ਼ ਹੈ ਸਾਡੇ ਪਿੱਛੇ ਅੱਗੇ ਹੋਈ ਉਹਨਾਂ ਦੇ।
ਜਿਹੜਾ ਨਜ਼ਾਰਾ ਕਾਲੇ ਮੋਟਰਸਾਈਕਲ ਦਾ, ਮੈਂ ਕਹਿਣਾ ਕਾਹਨੂੰ ਕਹਿਣਾ ਹੈ।
ਹਾਂ, ਮੈਂ ਕਹਿੰਦਾ ਮਨਾਲੀ ਤੱਕ ਆਵੇ ਬਾਈ ਗੱਡੀ, ਉਹ ਚ ਆਪਣਾ ਉਹ ਤੋਂ ਬਾਅਦ ਲੈ ਲਵੇ ਮੋਟਰਸਾਈਕਲ।
ਗੱਡੀ
ਮੋਟਰਸਾਈਕਲ ਵਰਗਾ ਨਜ਼ਾਰਾ ਨਹੀਂ ਬਾਈ। ਕੱਲ ਹਲੇ ਥੋੜਾ ਸਾਡਾ ਦਿਨ ਉੱਕਣਾ ਨਹੀਂ ਰਿਹਾ, ਤੁਹਾਡੇ ਸਾਹਮਣੇ ਦੇਖਿਆ ਤੁਸੀਂ ਕੱਲ ਵਾਲੀ ਵੀਡੀਓ 'ਚ ਦੇਖਿਆ ਹੋਣਾ, ਉੱਥੇ ਉਹ ਬਸ ਉਨੇ ਕੁ ਏਰੀਆ 'ਚ ਘੁੰਮੀ ਗਏ।
ਹੈ। ਪਾਣੀ ਪੀਣਾ ਯਾਰ, ਪਹਿਲਾਂ ਪਾਣੀ ਪਿਲਾ ਦੇ।
ਪਰ ਅੱਜ ਜਿਹੜੀ ਚੀਜ਼ ਹੋਈ ਨਾ, ਉਹ ਵੱਖਰੀ ਆ ਬਾਈ। ਮੋਟਰਸਾਈਕਲ ਦਾ ਨਜ਼ਾਰਾ ਇਹਦਾ, ਇਹਨੇ ਬਾਈ ਦੀ ਵੀ ਜੈਕਟ ਉਹੀ ਆ।
ਬਹੁਤ
ਤੇ ਇੱਕ ਹੋਰ ਸੁਣੋ ਬਾਈ, ਇੱਧਰ ਮੋਟਰਸਾਈਕਲ ਦਾ ਨੰਬਰ ਦੇਖੋ, ਇਹ 3711, ਇਹ ਜਗਦੀਪ ਨਾਲ ਦਾ ਮੋਟਰਸਾਈਕਲ ਹੈ।
ਇੱਕੋ ਦੀ ਉਹਦੀ
ਜੇ 3511 ਹੁੰਦਾ ਹੋਰ ਵਧੀਆ।
ਅੱਛਾ,
ਇਹ ਆਪਣੇ ਵਾਲੇ ਦਾ ਹੈਗਾ 56 56 ਬਾਈ, ਇਹਦਾ 56 ਬਾਈ। ਅੱਛਾ।
ਪੰਜਾ ਬਾਈ 911 56 ਬਾਈ।
ਹਾਂ, 56 ਬਾਈ ਹੈ ਬਾਈ।
ਓਏ ਭੱਜਦੇ ਆ ਕੋਸੇ
ਇਹ ਬਹੁਤ ਚੀਜ਼ ਘੈਂਟ ਹੈ।
ਕੰਫਰਟੇਬਲ ਚਲਾਉਣ ਨੂੰ, ਇੰਨਾ ਕੰਫਰਟੇਬਲ ਆ ਚਲਾਉਣ ਨੂੰ।
ਹਾਂ, ਨਜ਼ਾਰਾ ਨਜ਼ਾਰਾ
ਗੱਲ ਛੱਡ ਦੇ। ਆਪਾਂ ਕਹੀ ਜਾਂਦੇ ਜਿਹੜਾ ਕੱਲ ਮੋਟਰਸਾਈਕਲ ਆਪਣੇ ਮੂਹਰੇ ਭਜਾਈ ਜਾਂਦਾ ਤਾਂ ਇੱਕ ਬਾਈ ਗੱਡੀ ਦੇ ਮੂਹਰੇ, ਆਪਾਂ ਕਹਿੰਦੇ ਤੂੰ ਕਹਿੰਦਾ ਕਿੱਕਣਾ ਭਜਾਈ ਜਾਂਦਾ, ਭਜਾਉਣੇ ਨੂੰ ਜੀ ਕਰਦਾ, ਆਪੇ ਭੱਜਦਾ।
ਵੀ ਦੇਖ ਕਿਵੇਂ ਭਜਾਉਂਦੇ ਦੇਖਦਾ। ਹਾਂ, ਆਪੇ ਭੱਜਦਾ ਇਹ, ਪੰਜਵਾਂ ਤਾਂ ਲੱਗਦਾ ਹੀ ਨਹੀਂ ਹੈ ਕਿ ਨਹੀਂ।
ਉਹ
ਲੋ ਬਾਈ, ਪਿੱਛੇ
ਪਾਣੀ ਦਾ ਪਿਲਾ ਦੇ ਯਾਰ, ਪਾਣੀ ਪਿਲਾ।
ਗੁਰਦੀਪ ਸਿੰਘ, ਗੱਡੀ 'ਚ ਠੀਕ ਲੱਗਿਆ ਕਿ ਗੱਡੀ 'ਚ ਠੀਕ ਲੱਗਿਆ ਕਿ ਮੋਟਰਸਾਈਕਲ ਤੇ?
ਮੋਟਰਸਾਈਕਲ।
ਇੱਕ ਨੰਬਰ ਤੇ ਘੈਂਟ ਹੈ ਨਾ।
ਇੱਕ ਨੰਬਰ।
ਤੇ ਠੰਡ ਦੇਖ ਲੈ, ਟਨਲ ਕਿੰਨੀ ਠੰਡੀ ਪਈ ਦੀ ਹੈ।
ਬਹੁਤ ਠੰਡੀ ਸੀਗੀ।
ਹਾਂ।
ਚਾਹ ਦਾ ਆਨੰਦ ਮਾਣਦੇ ਹੋਏ ਬਾਈ। ਮੋਟਰਸਾਈਕਲ 'ਤੇ ਠੰਡ ਲੱਗਦੀ ਨਹੀਂ, ਉਹ ਇੱਥੇ ਨਹੀਂ ਲੱਗਦੀ ਹੈਗੀ ਇੰਨੇ, ਨੋਰਮਲ ਜਿਹੇ ਆ ਬਈ, ਐਨ ਓਕੇ।
ਹਾਂ, ਬੈਕ ਕੈਮਰੇ ਤੇ ਪਕੜਾ ਵੀ ਬਰਫ ਦਾ।
ਤੇ ਇੱਥੇ ਕਿੰਨਾ ਇਕੱਠ ਹੋਇਆ ਹੋਇਆ। ਬਰਫ਼ ਦਾ ਹੁਣ ਬਰਫੇ ਬਰਫ ਦਿਖਾ ਰਿਹਾ ਇਹਨਾਂ ਨੂੰ।
ਇੱਕ ਵਧੀਆ ਬਚਾ ਲਓ ਯਾਰੇ।
ਕੋਈ ਨਹੀਂ, ਕੋਈ ਨਹੀਂ। ਇਹਨਾਂ ਯਾਰ ਫੋਟੋਆਂ ਵਾਲੇ ਬਾਈ ਦਮ ਤੋੜਿਆ ਪਿਆ ਮੁੰਡਿਆਂ ਨੇ।
ਨਹੀਂ ਨਹੀਂ, ਫੋਟੋ ਉਹ ਮੁੰਡੇ ਤੇ ਬਚਾ ਲੈਣੇ ਕਿਸੇ ਤੇ। ਕੀ ਆ ਯਾਰ?
ਲੋ ਬਾਈ, ਸਿਸੂ ਵੱਲ ਤੇ ਮੁੜਿਆ, ਕਹਿੰਦੇ ਬਸ ਥੋੜਾ ਜਿਹਾ, ਕਹਿੰਦਾ ਭੁੱਬਲ ਦੇ ਰਸਤਾ ਖਰਾਬ ਜਿਹਾ, ਮਿੱਟੀ ਮੁੱਟੀ ਬਹੁਤ ਹੈ। ਬੰਦੇ ਕਹਿੰਦੇ ਪਰਲੀ ਸਾਈਡ ਨੂੰ ਜਾਣਾ, ਉੱਧਰ ਨੂੰ ਬਰਫ਼ ਹੈ, ਇੱਧਰ ਨੂੰ ਬਰਫ਼ ਨਹੀਂ ਹੈਗੀ ਸਿੱਸੂ ਵੱਲ ਨੂੰ। ਤੇ ਬਾਕੀ ਜਗਦੀਪ, ਉਹ ਉਹਦੇ ਬਾਈ ਖੇਤੀ ਕਰਦਾ ਹੋਊਗਾ, ਦੇਖ ਖੇਤ ਤਿਆਰ ਕਰੇ ਹੋਏ ਹੈ।
ਹਾਂ ਹਾਂ ਹਾਂ, ਉਹ ਦੇਖ ਥੱਲੇ ਤੱਕ
ਇਹ ਕਹਿੰਦੇ ਜਿਹਨੇ ਕੱਢਣਾ ਪੱਤਰਾਂ ਚੋਂ ਵੀ ਕੱਢ ਲੈਂਦਾ, ਉਹ ਕੰਮ ਹੈ। ਉਹ ਨਾ ਇੱਧਰ ਦੇ ਰਸਤਾ ਬਾਈ ਆਪ ਗਿਰਿਆ ਹੋਇਆ ਕਰਕੇ ਇੱਕ ਸਾਈਡ ਚੱਲ ਰਹੀ ਹੈ, ਇੱਕ ਸਾਈਡ ਬੰਦ ਹੈ। ਉਹ ਦੇਖੋ ਖੇਤ ਤਿਆਰ ਕਰੇ। ਹੁਣ ਕਿਆ ਫਸਲ ਬੀਜਦੇ ਹੋਣੇ ਯਾਰ?
ਬਾਈ ਹੁਣ ਉਹ ਠੰਡਾ।
ਕਣਕ ਬੀਜਣੀ ਹੋਣੀ ਹੁਣ ਇਹਨਾਂ ਨੇ।
ਹਾਂ,
ਆਪੇ ਠੰਡ ਦੇ ਟਾਈਮ ਹੈ ਕਿ ਨਹੀਂ
ਬੁੱਕ ਕਰ ਜਾ ਏਰੀਆ। ਉਹ ਦੇਖ ਪਿੱਛੇ ਕਿੰਨੇ ਖੇਤ।
ਹੈ? ਉਹੀ ਕਹਿਣਾ ਮੈਂ ਤੈਨੂੰ।
ਏਰੀਆ ਬੁੱਕ ਕਰ ਜਾ ਭਾਈ।
ਚਲੋ ਵੀਰ ਜੀ, ਬਾਈ ਅੱਗੇ ਜਾ ਰਿਹਾ ਹੈ, ਮੋਟਰਸਾਈਕਲ ਜਾ ਰਿਹਾ ਨਾਲ ਹੀ ਬਾਈ ਹੈਗਾ ਇਹ ਫਤਿਹਗੜ੍ਹ ਸਾਹਿਬ ਤੋਂ,
ਸਿੱਧੂ ਕਰਦਾ, ਸਿੱਧੂ ਕਰ, ਸਿੱਧੂ।
ਸਿੱਧੂਪੁਰ ਤੋਂ ਉਹ ਅੱਗੇ ਜਾ ਰਿਹਾ ਬਾਈ। ਕਹਿੰਦਾ ਵੀ ਤੁਹਾਡਾ ਵਧੀਆ, ਕਹਿੰਦਾ ਇੱਕ ਪਿੱਛੇ ਰੀਲਾਂ ਬਣਾਈ ਜਾਵੇ ਹੈ।
ਹਾਂ, ਕਹਿੰਦਾ ਮੈਂ ਕੱਲਾ ਆ ਕੇ ਫਸ ਗਿਆ।
ਕਿਉਂ ਜਗਦੀਪ ਸਿਆਂ, ਸਿੱਸੂ ਵੱਲ ਤਾਂ ਇੱਧਰ ਨੂੰ ਠੀਕ ਹੈ।
ਹਾਂ
ਹੈਂ?
ਹਾਂ ਹਾਂ,
ਆਓ ਬਾਈ, ਦੇਖੋ ਕਿਵੇਂ ਚੜੇ ਹੋਏ ਆ ਇੱਥੇ
ਕਾਲੀ ਕਰੀ ਪਈ ਆ ਬਰਫ ਵੀ, ਇੱਕੋ ਟਿੱਬਾ, ਇੱਕੋ ਟਿੱਬਾ ਜਿਹਾ ਕਰਿਆ ਹੋਇਆ ਹੈ।
ਬਰਫ ਹੋਰ ਤੁਰ ਤੁਰ ਕੇ ਚਿੱਟੀ ਉੱਥੇ ਉਹ ਖੜੇ ਆ ਸਾਰੇ। ਹੈ ਕੁਛ ਹੈ?
ਮੈਂ ਪੱਟਾ 90 ਕਰਾਂਗੇ।
ਹੈਂ? ਹਾਂ ਦੇਖ, ਆ ਵੀ ਬਲੌਗਰ ਲੱਗਦੇ ਮੈਨੂੰ, ਅੱਗੇ ਕੈਮਰਾ ਲੱਗਿਆ ਹੋਇਆ ਐਨ ਬਾਈ, ਪੂਰੀ ਤਿਆਰੀ ਨਾਲ ਆਏ। ਹਾਂਜੀ, ਆ ਜਾ ਆ ਜਾ।
ਲੋ ਬਾਈ, ਤੇ ਦੂਜੇ ਪਾਸੇ ਨੂੰ ਆ ਗਏ। ਆ ਕਿੱਥੇ ਜਾਂਦਾ ਜਗਦੀਪ? ਕਾਜ਼ਾ ਨੂੰ। ਬਾਈ ਇੱਧਰ ਨੂੰ ਬੜਾ ਘੈਂਟ ਆ ਹੈ ਨਾ?
ਕਾਜ਼ਾ ਨੂੰ, ਰੋਹਤਾਂਗ ਨੂੰ।
ਬਰਫ਼ ਕਿੰਨੀ ਜਗ੍ਹਾ ਤੇ ਬਾਕੀ ਰੋਹਤਾਂਗ ਤਾਂ ਜਾਣ ਨਹੀਂ ਦਿੰਦੇ ਕਹਿੰਦੇ ਅੱਗੇ।
ਹਾਂ, ਬਾਈਕ ਤੇ ਨਹੀਂ ਜਾਣ ਦਿੰਦੇ, ਗੱਡੀਆਂ 'ਚ ਜਾਂਦੇ।
ਨਹੀਂ, ਗੱਡੀ
ਨਹੀਂ, ਗੱਡੀ ਵੀ ਰੋਕੀ ਹੋਈਆਂ। ਉਹ ਤੇ ਪਿੱਛੇ ਦੱਸਦੇ ਤੇ ਕਹਿੰਦੇ ਗੱਡੀਆਂ ਵੀ ਹਲੇ ਜਾਣ ਨਹੀਂ ਦਿੰਦੇ। ਤੇ ਬਾਕੀ ਕਹਿੰਦੇ ਜਿੱਥੇ ਤੱਕ ਜਾਂਦੇ ਤੁਸੀਂ ਜਾਇਓ। ਝਰਨੇ ਦੇਖੋ ਬਾਈ, ਆਏ ਹਾਏ ਹਾਏ, ਜਿੰਨੀਆਂ ਪੰਜਾਬ ਚ ਅੱਖਾਂ ਤੱਤੀਆਂ ਹੋਈ ਵੀ ਲੋ ਨਾਲ ਠੰਡੀਆਂ ਹੋ ਗਈਆਂ। ਲੋ ਬਹੁਤ ਕਰਦੀ ਹੋਈ ਸੀ ਤੇ ਹੁਣ ਇੱਥੇ ਠੰਡੀ ਠੰਡੀ ਹਵਾ। ਲੋ ਬਾਈ, ਬਾਈ ਰੁਕਿਆ, ਕਹਿੰਦਾ ਵੀ ਸਰਦਾਰ ਬੰਦੇ ਨਾਲ ਮੁੰਡਾ ਕਹਿੰਦਾ ਫੋਟੋ ਖਿਚਾਉਣੀ ਆ। ਕਿੱਥੋਂ ਆਏ ਆ ਬਾਈ?
हम राजस्थान प्रतापगढ़ से।
ਰਾਜਸਥਾਨ ਤੋਂ, ਠੀਕ ਹੈ, ਠੀਕ ਹੈ।
ਰਾਜਸਥਾਨ ਵਾਲੀ।
ਉਹ ਵੀ ਹਾਂ, ਰਾਜਸਥਾਨ ਤੋਂ ਮਿਲੇ ਤੇ। ਸਹੀ ਗੱਲ ਹੈ। ਕਹਿੰਦਾ ਪੰਜਾਬ ਸੇ ਰੋਪੜ। ਇਹ ਵਿਊ ਦੇਖੋ ਬਾਈ। ਆਉਂਦਾ ਸਵਾਦ ਫਿਰ ਚਲਾਉਣ ਦਾ।
ਹੌਲੀ ਲੱਗੀ।
ਲੋ ਬਾਈ, ਵਾਪਸੀ। ਇੱਧਰ ਵੀ ਜਾਏ, ਇੱਧਰ ਵੀ ਜਾਏ। ਆਪਣੀ ਵਾਪਸੀ ਆ ਜੀ 8 ਕਿਲੋਮੀਟਰ ਦੀ। ਹਾਂ।
ਹਾਂ, ਲੋ ਬਾਈ, ਕਿੱਥੇ ਹੈ ਛੋਟੀ? ਬੜੀ ਕਿੱਥੇ ਹੈ? ਉਹ ਉੱਪਰ ਹੈ।
ਉਹ ਬੜੀ ਉੱਪਰ।
ਉਹ ਕਿੰਨੇ ਅੱਜ ਦਾ ਬਹੁਤ ਕਰ ਰਹੇ ਆ ਨਾ ਇਹ ਬੱਚੇ ਹੈ। ਨਹੀਂ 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 ਪਹੁੰਚੇ। ਚੱਲ ਲੈਣੀ ਹੈ, ਲੈਣੀ ਹੈ ਮੇਰਾ। ਹਾਂ,
ਬਸ।
ਜੇ ਤਾਂ ਲੈਣੀ ਆ ਤਾਂ ਚੱਲੋ। ਲਓ ਬਾਈ, ਵਾਪਸੀ ਟਾਈਮ ਇੱਥੇ ਰੁਕ ਗਏ।
ਟਾਈਮ ਖਰਾਬ ਕਰਦੇ ਬਈ, ਟਾਈਮ ਲੱਗਣਾ ਹੋਇਆ ਤਾਂ।
ਉਹ ਲੈਣੇ ਆ ਤਾਂ ਦੇਖ ਲਓ ਜਿਹੜੀ ਉਹ ਜਾ ਰਹੀ ਆ ਉੱਪਰ ਨੂੰ। ਟਾਈਮ ਘੱਟ ਹੈ ਭਾਈ, ਤੁਸੀਂ ਉਤਰੇ ਵੱਧ ਟਾਈਮ ਲਾਏ। ਜਿਹੜਾ ਮੋਟਰਸਾਈਕਲ ਚਲਾ ਲੈਂਦਾ ਨਾ ਬਾਈ, ਉਹ ਦੂਜੇ ਨੂੰ ਨਹੀਂ ਦਿੰਦਾ, ਕਹਿੰਦਾ ਇਹ ਨਹੀਂ। ਇਹ ਘਰ ਬਹੁਤ ਸੋਹਣੇ ਲੱਗਦੇ ਮੈਨੂੰ ਇੱਕਣਾ ਬਾਈ। ਯਾਕ ਉਹ ਗੱਡਾ ਇੱਕ ਕ੍ਰਿਸ਼ਨਾ, ਪਰ ਤੂੰ ਤਾਂ ਮੋਟਰਸਾਈਕਲ ਚਲਾ। ਇਸੇ ਕਰਕੇ ਨਹੀਂ ਬਾਈ ਅਸੀਂ ਅੱਗੇ ਗੱਡੀ ਲੈ, ਇਸੇ ਕਾਰਨ ਕਰਕੇ ਨਹੀਂ ਬਾਈ ਗੱਡੀ ਲੈ ਕੇ ਗਏ, ਜਾਮ ਬਹੁਤ ਲੱਗਦਾ ਹੈ। ਉਹ ਰੁਕ ਗਿਆ, ਉਹ ਰੁਕ ਗਿਆ ਪਿੱਛੇ। ਲੋ ਜੀ ਬਾਈ, ਘੁੰਮ ਘੁਮਾ ਕੇ ਅਸੀਂ ਆ ਗਏ ਫੇਰ ਮਨਾਲੀ। ਮੋਟਰਸਾਈਕਲ ਉਹਨਾਂ ਦੇ ਹੈਂਡਓਵਰ ਕਰਕੇ ਤੇ ਹੁਣ ਆਪਾਂ ਚੱਲੇ ਹਾਂ ਕਿਤੇ ਹੋਰ, ਤੇ ਹੁਣ ਦੇਖਦੇ ਹਾਂ ਕਿੱਥੇ ਦਾ ਕਹਿੰਦੇ ਆ ਇਹ। ਤੇ ਉੱਥੇ ਘੁੰਮਿਆ ਆਏ ਸਾਰੇ। ਵੈਸੇ ਬਾਈ ਮੋਟਰਸਾਈਕਲ ਤਾਂ ਵਧੀਆ ਏ, ਪਰ ਥੋੜਾ ਜਿਹਾ ਕਿਤੇ ਕਿਤੇ ਗਰਦਾ ਗੁਰਦਾ ਜਿਹਾ, ਤੇ ਬਾਕੀ ਠੀਕ ਹੈ, ਸਵਾਦ ਤਾਂ ਮੋਟਰਸਾਈਕਲ ਪਰ ਹੈ।
ਆਪਣੀ ਤਿਆਰੀ ਨਹੀਂ ਤੀ ਪੂਰੀ।
ਠੀਕ ਹੈ, ਜਾਂ ਫਿਰ ਆਪਣੀ ਗੱਡੀ ਲੈ ਕੇ ਜਾਣੀ ਹੋਵੇ, ਜੇ ਆਪਣੀ ਗੱਡੀ ਲੈ ਕੇ ਜਾਣੀ ਹੋਵੇ ਤਾਂ ਆਪਣਾ 6 ਵਜੇ ਇੱਥੇ ਨਿਕਲੇ ਅੱਗੇ ਨੂੰ, ਹੈ ਕਿ ਨਹੀਂ?
ਗਰਦੇ ਗੁਰਦੇ ਗਰਦੇ ਗੁਰਦੇ ਵਾਸਤੇ ਆਪਣੀ ਤੇ ਹੈ। ਹਾਂ।
ਫਿਰ ਟ੍ਰੈਫਿਕ ਟਰੂਫਿਕ ਨਹੀਂ ਹੁੰਦੀ।
ਹੂੰ।
ਜੇ ਮੰਨ ਲਓ ਫਿਰ ਅਸੀਂ ਟ੍ਰੈਫਿਕ ਕਰਕੇ ਹੀ ਮੈਂ ਕਿਹਾ ਵੀ ਕਿੱਥੇ ਫਸੂਗੇ, ਵਾਪਸ ਵੀ ਕਹਿੰਦੇ ਇੱਕ ਜਗ੍ਹਾ ਹੋਰ ਜਾ ਕੇ ਆਉਣਾ। ਫਿਰ ਜੇ ਅਸੀਂ ਆਪਣੀ ਗੱਡੀ ਲੈ ਕੇ ਜਾਂਦੇ, ਟਾਈਮ ਨਾਲ ਨਹੀਂ ਮੁੜ ਹੋਣਾ ਤਾਂ।
ਬਟ ਬੈਨੀਫਿਟ ਸੀਗਾ ਜਿਹੜਾ ਉੱਥੇ ਆਪਾਂ ਨੂੰ ਅਟਲ ਟਨਲ ਕੋਲ ਸਾਰਾ ਜਿਹੜਾ ਜਾਮ ਲੱਗਿਆ, ਉਹ ਆਪਾਂ ਨੇ ਮੋਟਰਸਾਈਕਲ ਨਾਲ ਬਾਈਪਾਸ ਹੋ ਗਿਆ।
ਨਿਕਲ ਗਿਆ।
ਹਾਂ, ਬਾਕੀ ਮੁੰਡੇ ਸਾਡੇ ਪੂਰੇ ਟ੍ਰੇਨਡ ਆ ਬਾਈ, ਦੇਖ ਲਏ ਅੱਜ। ਆਹ ਦੋਹੇ ਪਿੱਛੇ ਬੈਠੇ ਆ, ਇਹਨਾਂ ਨੇ ਮੋਟਰਸਾਈਕਲ ਨਹੀਂ ਫੜਾਇਆ ਸਾਨੂੰ, ਅਸੀਂ ਤਾਂ 2-2, 3-3 ਕਿਲੋਮੀਟਰ ਚਲਾਇਆ ਹੋਣਾ, ਹੈਨਾ?
ਅਸੀਂ ਤਾਂ ਬਸ ਵੀ ਐਂ ਦੇਖਿਆ
ਜਦੇ ਖੜਨ ਤਾਂ ਦੋ ਕਿਤੇ, ਅਸੀਂ ਚਲਾਉਂਗੇ। ਉਹ ਡਰਦੇ ਤੇ ਉਰੇ ਦੇਖ, ਇਹ ਤਾਂ ਐਂ ਚਲਾਉਣ। ਚਲੋ।
ਇਹਨਾਂ ਪਹਾੜੀਏ ਉਹਨੇ।
ਹਾਂ, ਨਹੀਂ ਵਧੀਆ ਬਾਈ, ਠੀਕ ਹੈ। ਜੇ ਕਿਸੇ ਨੂੰ ਵੈਸੇ ਵੀ ਕਿਸੇ ਕੋਲ ਨਹੀਂ ਗੱਡੀ ਗੁੱਡੀ ਹੈਗੀ ਨਾ, ਆਪਣੇ ਬੱਸ ਚੜ੍ਹ ਕੇ ਆ ਜਾਓ ਮਨਾਲੀ ਤੱਕ, ਇੱਥੇ ਤੋਂ ਮੋਟਰਸਾਈਕਲ ਲਓ, ਉਹ ਸਭ ਤੋਂ ਵਧੀਆ ਹੈ। ਕਿਉਂ ਜਗਦੀਪ ਸਿੰਘ?
ਬਿਲਕੁਲ, ਸਭ ਤੋਂ।
ਨਾ, ਬਹੁਤੇ ਮਹਿੰਗੇ ਵੀ ਨਹੀਂ ਹੈਗੇ, 12-13 ਕੁ
1200 ਰੁਪਇਆ, ਬਾਕੀ ਤੇਲ ਆਪਣਾ। ਪਰ ਐ ਨਜ਼ਾਰਾ ਬਾਈ। ਚਲੋ ਠੀਕ ਹੈ ਜੀ, ਮਿਲਦੇ ਆ ਹੁਣ ਕਿਤੇ ਅਗਲੇ ਵਲੋਗ 'ਚ।